ਨਾਵ ਕਹਾਂ ਸ਼੍ਰੀ ਰਾਜਾ ਸਾਹਿਬ ਉਹ ਹਸਤੀ ਹੋਈ ਹੈ ਜਿਨ੍ਹਾਂ ਨੇ ਬੰਦਗੀ ਕਰਕੇ ਸੁਰਤ ਰੱਬ ਨਾਲ ਇੱਕ ਮਿੱਕ ਹੋ ਗਈ। ਫਿਰ ਉਹਨਾਂ ਦਾ ਸਰੀਰ ਇਸ ਮੰਡਲ ਵਿੱਚ ਰਹਿੰਦਾ ਹੈ, ਸੁਰਤ ਇਸ ਦੁਨੀਆ ਵਿੱਚ ਨਹੀਂ ਰਹਿੰਦੀ। ਉਹ ਸੁਰਤੀ ਅਕਾਲ ਪੁਰਖ ਰੱਬ ਵਿੱਚ ਟਿਕ ਜਾਂਦੀ ਹੈ। ਉਹ ਸਰੀਰ ਵਿੱਚ ਰਹਿੰਦਿਆਂ ਵੀ ਸੰਸਾਰ ਵਿੱਚ ਨਹੀਂ ਹੁੰਦੇ। ਉਹਨਾਂ ਦਾ ਸਰੀਰ ਸੰਸਾਰ ਵਿੱਚ ਹੁੰਦਾ ਹੈ, ਪਰ ਉਹ ਆਪ ਇਸ ਮੰਡਲ ਵਿੱਚ ਨਹੀਂ, ਆਪ ਕਿਸੇ ਹੋਰ ਦੇਸ਼ ਵਿੱਚ ਰਹਿਣ ਲੱਗ ਪਏ। ਉਹ ਮ੍ਰਿਤ ਮੰਡਲ ਦੇ ਵਾਸੀ ਨਹੀਂ ਹੁੰਦੇ। ਤਾਈਓ ਕਈ ਵਾਰ ਆਪਾਂ ਵੇਖਦੇ ਹਾਂ ਸਰੀਰ ਕਰਕੇ ਨਗਨ ਹੋ ਗਏ ਜੀ। ਕਿਉਂ ਭਾਈ? ਉਹ ਸਰੀਰ ਦੀ ਦੁਨੀਆ 'ਚ ਰਹੇ ਹੀ ਨਹੀਂ, ਸਰੀਰ ਦੀ ਦੁਨੀਆ ਤੋਂ ਉੱਪਰ ਉੱਠ ਗਏ। ਸਰੀਰਾਂ ਦੀ ਦੁਨੀਆ ਜਿੱਥੇ ਮੁੱਕ ਜਾਂਦੀ ਹੈ, ਉੱਥੇ ਸਾਧੂ ਦੀ ਦੁਨੀਆ ਸ਼ੁਰੂ ਹੁੰਦੀ ਹੈ। ਸਾਧ ਸੰਗਤ, ਸਾਨੂੰ ਦੁਨੀਆ ਦੇ ਸਰੀਰ ਨਜ਼ਰ ਆਉਂਦੇ ਨੇ, ਫਲਾਨਾ ਬੰਦਾ ਆ ਗਿਆ, ਉਹ ਮੇਰਾ ਦੁਸ਼ਮਣ ਹੈ, ਆਹ ਮੇਰਾ ਮਿੱਤਰ ਹੈ, ਇਹਨੇ ਮੈਨੂੰ ਫਲਾਨੇ ਟਾਈਮ ਆਹ ਕਿਹਾ, ਦੂਜੇ ਨੇ ਮੈਨੂੰ ਆਹ ਕਿਹਾ। ਆਪਾਂ ਨੂੰ ਸੰਸਾਰ ਦੀਆਂ ਗੱਲਾਂ ਤੇ ਸਰੀਰ ਨਜ਼ਰ ਆਉਂਦੇ ਨੇ। ਸਾਧੂ ਨੂੰ ਸਰੀਰ ਨਹੀਂ ਨਜ਼ਰ ਆਉਂਦਾ, ਉਹ ਤੁਹਾਡੇ ਸਰੀਰ ਤੋਂ ਅੱਗੇ ਵੇਖ ਲੈਂਦਾ। ਉਹ ਸੰਸਾਰ ਤੋਂ ਅਗਲਾ ਪਾਸਾ ਉਹਨੂੰ ਦਿਸਣ ਲੱਗ ਪੈਂਦਾ। ਜਿਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਪਲਟ ਕਿਹਾ, ਇਸ ਹਲਤ ਤੋਂ, ਲੋਕ ਤੋਂ ਪਰਲੋਕ ਉਹਨੂੰ ਦਿਸ ਜਾਂਦਾ। ਉਹ ਬੰਦੇ ਦੇ ਸਰੀਰ ਤੋਂ ਵੀ ਅੱਗੇ ਵੇਖ ਲੈਂਦਾ। ਆਪਾਂ ਨੂੰ ਸਿਰਫ ਸਰੀਰਕ ਕਰਮ ਦਿਸਦੇ ਨੇ ਬੰਦਿਆਂ ਦੇ। ਸਾਧੂ ਨੂੰ ਪਿਛਲੇ ਕਈ ਜਨਮਾਂ ਦੇ ਕਰਮ ਦਿਸਣ ਲੱਗ ਪੈਂਦੇ ਨੇ, ਕਿਉਂਕਿ ਉਹ ਸਰੀਰ ਮੰਡਲ ਤੋਂ ਉੱਪਰ ਉੱਠ ਗਏ। ਜੋ ਕੁਝ ਸਰੀਰ ਤੇ ਹੁੰਦਾ ਹੈ, ਉਹਨਾਂ ਉੱਤੇ ਅਸਰ ਨਹੀਂ ਹੋਏਗਾ। ਨਾ ਉਸਤਤ, ਨਾ ਨਿੰਦਿਆ, ਨਾ ਹਰਖ, ਨਾ ਸੋਗ, ਨਾ ਖੁਸ਼ੀ, ਨਾ ਗਮ, ਨਾ ਤੰਦਰੁਸਤੀ, ਨਾ ਰੋਗ, ਇਹਨਾਂ ਚੀਜ਼ਾਂ ਦਾ ਅਸਰ ਉਹਨਾਂ ਦੇ ਸਰੀਰ ਤੇ ਨਹੀਂ ਰਹਿੰਦਾ। ਆਪਣੇ ਸਰੀਰ ਤੇ ਸਾਰੀਆਂ ਚੀਜ਼ਾਂ ਦਾ ਅਸਰ ਹੈ। ਕੋਈ ਸਰੀਰ ਨੂੰ ਦਰਦ ਹੋ ਰਿਹਾ ਹੋਵੇ, ਉਹ ਵੀ ਆਪਾਂ ਨੂੰ ਮਹਿਸੂਸ ਹੁੰਦਾ। ਜੇ ਕੋਈ ਹਰਖ ਹੈ ਤਾਂ ਵੀ ਮਹਿਸੂਸ ਹੋ ਰਿਹਾ, ਜੇ ਕੋਈ ਸੋਗ ਆ ਜਾਏ ਤਾਂ ਵੀ ਮਹਿਸੂਸ ਹੋ ਰਿਹਾ, ਜੇ ਕੋਈ ਖੁਸ਼ੀ ਹੈ, ਵਧਾਈ, ਤਾਂ ਵੀ ਮਹਿਸੂਸ ਹੋ ਰਿਹਾ, ਜੇ ਕੋਈ ਦੁੱਖ ਹੈ ਤਾਂ ਵੀ ਮਹਿਸੂਸ ਹੋ ਰਿਹਾ। ਸਾਧੂ ਨੂੰ ਇਹ ਚੀਜ਼ਾਂ ਮਹਿਸੂਸ ਨਹੀਂ, ਉਹ ਸਰੀਰ ਦੇ ਮੰਡਲ ਤੋਂ ਹੋਰ ਦੇਸ਼ ਵਿੱਚ। ਜਿਹਨੂੰ ਮਹਾਰਾਜ ਨੇ ਬਾਣੀ ਅੰਦਰ ਕਿਹਾ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ। ਸਰੀਰ ਤਾਂ ਨਰ ਵਾਲਾ ਹੀ ਹੈ, ਬੰਦਿਆਂ ਵਾਲਾ ਹੀ ਹੈ, ਪਰ ਅਸਰ ਨਹੀਂ ਸੰਸਾਰ ਦਾ, ਉਹਨਾਂ ਉੱਤੇ ਅਸਰ ਨਹੀਂ ਹੋਏਗਾ। ਪੜੋ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ। ਸਾਨੂੰ ਲੋਕਾਂ ਦਾ ਸਨੇਹ ਆ, ਮੇਰੇ ਪੁੱਤਰ, ਭਤੀਜੇ, ਭਰਾ। ਸਾਧੂ ਨੂੰ ਇਹਦਾ ਕੋਈ ਸਨੇਹ ਨਹੀਂ। ਸਾਰੇ ਹੀ ਉਹਦੇ ਨੇ, ਉਹਦੇ ਆਪਣੇ ਵੀ ਉਹਦੇ ਨਹੀਂ। ਜਿਹੜਾ ਸਾਧੂ ਉਸ ਮੰਡਲ ਪਹੁੰਚ ਜਾਂਦਾ ਹੈ, ਉਹਦੇ ਆਪਣੇ ਵੀ ਉਹਦੇ ਨਹੀਂ ਤੇ ਸਾਰੇ ਹੀ ਉਹਦੇ ਆਪਣੇ ਨੇ। ਇਸ ਹਾਲਾਤ ਵਿੱਚ ਉਹ ਰਹਿੰਦਾ, ਉਹਦੀ ਸਾਰਿਆਂ ਨਾਲ ਬਣ ਜਾਂਦੀ ਹੈ। ਆਪਣਾ ਤੇ ਪਰਾਇਆ ਪੱਖਪਾਤ ਖਤਮ ਹੋ ਜਾਂਦਾ ਹੈ। ਮੈਂ ਇਹੋ ਜਿਹੇ ਸਾਧੂਆਂ ਦੇ ਅਸਥਾਨ ਤੇ ਦਰਸ਼ਨ ਕੀਤੇ ਨੇ ਸਾਧ ਸੰਗਤ, ਉਹਨਾਂ ਦਾ ਆਪਣਾ ਪਰਿਵਾਰ ਆਉਂਦਾ ਨੇ, ਉਹਨੇ ਨੇੜੇ ਨਹੀਂ ਲੱਗਣ ਦਿੱਤਾ।
ਉਹ ਮਹਾਂਪੁਰਸ਼ ਬੜੇ ਬੰਦਗੀ ਵਾਲੇ ਹੋਏ। ਮੈਂ ਉਹਨਾਂ ਦੇ ਸਥਾਨ ਦੇ ਦਰਸ਼ਨ ਕੀਤੇ। ਆਪਣਾ ਪਰਿਵਾਰ ਉਹਨਾਂ ਦਾ ਅੱਜ ਵੀ ਹੈ, ਪੁੱਤਰ ਨੇ, ਨੂੰਹਾਂ ਨੇ, ਪੋਤੇ ਨੇ, ਗਾਹਾਂ ਪੋਤੇ ਵੀ ਵਿਆਹ ਹੋ ਗਏ। ਉਹ ਕਹਿੰਦੇ, ਭਾਈ ਸਾਹਿਬ ਜੀ, ਜਦੋਂ ਅਸੀਂ ਆਉਂਦੇ ਸੀ ਨਾ, ਸਾਨੂੰ ਸਾਡੇ ਬਾਪੂ ਨੇ ਨੇੜੇ ਹੀ ਨਹੀਂ ਲੱਗਣ ਦਿੱਤਾ। ਜਦੋਂ ਕਦੇ ਇਹ ਸਥਾਨ ਤੇ ਆਉਣਾ, ਹਜ਼ਾਰਾਂ ਲੋਕ ਉਹਨਾਂ ਨੂੰ ਮੱਥਾ ਟੇਕਦੇ, ਅਸੀਂ ਵੀ ਆਉਣਾ, ਪਰ ਸਾਨੂੰ ਉਹਨੇ ਆਉਂਦਿਆਂ ਕਹਿਣਾ, ਭਾਈ ਆਏ ਹੋ, ਉਹ ਸੰਗਤ ਵਿੱਚ ਲੰਗਰ ਛਕੋ, ਚਲੋ ਘਰ, ਰਾਤ ਨਹੀਂ ਇੱਥੇ ਰਹਿਣਾ। ਤੇ ਕਹਿੰਦੇ, ਆਹ ਕਿਸੇ ਚੀਜ਼ ਵੱਲ ਨਜ਼ਰ ਨਾ ਰੱਖਿਓ, ਇਹ ਸਾਰਾ ਕੋਈ ਤੁਹਾਡੇ ਲਈ ਜ਼ਹਿਰ ਹੈ, ਇਹ ਚੀਜ਼ਾਂ ਤੁਹਾਡੇ ਵਾਸਤੇ ਨਹੀਂ। ਕਹਿੰਦੇ ਅਸੀਂ ਆਪਣਾ ਕਿਰਾਇਆ ਲਾ ਕੇ ਆਉਣਾ, ਸਾਨੂੰ ਲੋਕਾਂ ਨੇ ਬਹੁਤ ਕੁਝ ਲੈ ਜਾਣਾ, ਸਾਨੂੰ ਨਹੀਂ ਉਹਨੇ ਕੁਝ ਵੀ। ਇੱਕ ਵਾਰ ਕਹਿੰਦੇ ਸਾਡੇ, ਉਹ ਕਹਿੰਦਾ ਮੇਰੇ ਘਰ ਵਾਲੀ ਦਾ ਬੱਚਾ ਹੋਣ ਵਾਲਾ ਸੀ, ਅਸੀਂ ਮੱਥਾ ਟੇਕਣ, ਤੇ ਕਹਿੰਦੇ ਆਉਂਦਿਆਂ ਸਾਨੂੰ ਕਹਿੰਦੇ ਪ੍ਰਸ਼ਾਦਾ ਛਕੋ, ਚਲੋ ਜਾਓ, ਇੱਥੇ ਤੁਹਾਡਾ ਕੋਈ ਕੰਮ ਨਹੀਂ। ਕਹਿੰਦੇ ਫਿਰ ਮੈਂ ਬੇਨਤੀ ਕੀਤੀ ਜੀ, ਮਹਾਰਾਜ ਨੇ ਕਿਰਪਾ ਕੀਤੀ ਹੈ, ਤੁਸੀਂ ਅਸ਼ੀਰਵਾਦ ਦੇ ਦਿਓ। ਤਾਂ ਕਹਿੰਦੇ ਫਿਰ ਆਪਣੀ ਨੂੰਹ ਵੱਲ ਵੇਖ ਕੇ ਇੱਕ ਅੱਧਾ ਕਿਲੋ ਦਾ ਦੇਸੀ ਘਿਓ ਦਾ ਡੱਬਾ ਮੰਗਾਇਆ ਉੱਥੋਂ, ਬਸ ਉਹ ਦਿੱਤਾ। ਕਹਿੰਦੇ ਬਸ ਆਹੀ ਹੈ, ਇਹ ਤੋਂ ਉੱਪਰ ਇੱਕ ਛਟਾਂਕ ਵੀ ਕੋਈ ਚੀਜ਼ ਇੱਥੋਂ ਚੱਕੋਗੇ ਤੁਹਾਡੇ ਲਈ ਜ਼ਹਿਰ ਹੈ, ਇਹ ਜ਼ਹਿਰ ਵੱਲ ਨਾ ਨਜ਼ਰ ਰੱਖਿਓ। ਸੰਤ ਉਹਨੂੰ ਕਹਿੰਦੇ ਨੇ, ਇਹ ਨਹੀਂ ਕਿ ਆਪਣਿਆਂ ਵਾਸਤੇ, ਆਪਾਂ ਤਾਂ ਆਪਣੇ ਵਾਲੇ ਕਰੀ ਜਾਂਦੇ, ਆਪਣੇ ਭਤੀਜੇ, ਆਪਣੇ ਭਰਾ, ਆਪਣੇ। ਸੰਤਾਂ ਅੰਦਰ ਮੋਹ ਨਹੀਂ ਰਹਿੰਦਾ, ਸਾਧੂ ਉਸ ਮੋਹ ਤੋਂ ਉੱਪਰ ਉੱਠ ਜਾਂਦਾ। ਸੰਤ ਦਾ ਅਰਥ ਹੀ ਇਹ ਹੈ, ਜਿਹਦਾ ਸੰਸਾਰ ਵੱਲੋਂ ਅੰਤ ਹੋ ਗਿਆ, ਸੰਤ ਸੰਸਾਰ ਵੱਲੋਂ ਅੰਤ ਹੈ, ਉਹਨੂੰ ਕਿਸੇ ਚੀਜ਼ ਨਾਲ ਲਗਾ ਨਹੀਂ, ਉਹਦੇ ਵਾਸਤੇ ਸੋਨਾ ਵੀ ਮਿੱਟੀ ਹੈ। ਇਹਨੂੰ ਮਹਾਰਾਜ ਕਹਿੰਦੇ ਕੰਚਨ ਮਾਟੀ ਮਨ, ਨੈ ਨਿੰਦਿਆ ਨੈ ਉਸਤਤ ਜਾ। ਕੋਈ ਉਹਦੀ ਨਿੰਦਿਆ ਕਰੇ ਉਹ ਤੇ ਕੋਈ ਅਸਰ ਨਹੀਂ, ਕੋਈ ਉਹਦੀ ਉਸਤਤ ਕਰੀ ਜਾਵੇ ਤਾਂ ਵੀ ਕੋਈ ਅਸਰ ਨਹੀਂ। ਉਹ ਨਿੰਦਿਆ ਵਾਲਿਆਂ ਨਾਲ ਨਫ਼ਰਤ ਨਹੀਂ ਕਰਦੇ, ਉਸਤਤ ਵਾਲਿਆਂ ਨਾਲ ਪਿਆਰ ਨਹੀਂ ਕਰਦੇ। ਸੰਤ ਜਿਹੜਾ ਬਿਲਕੁਲ ਨਿਰਲੇਪ ਰਹਿੰਦਾ, ਉਹਦੇ ਉੱਤੇ ਅਸਰ ਨਹੀਂ ਹੋਇਆ।
ਉਸਤਤ ਨਿੰਦਾ ਦੋ ਤਿਆਗੈ, ਖੋਜੈ ਪਦ ਨਿਰਵਾਨਾ। ਜਨ ਨਾਨਕ ਖੇਲ ਕਠਨ ਹੈ, ਕਿਨੂ ਗੁਰਮੁਖ ਜਾਨਾ।
ਭਾਈ ਇਹ ਬਹੁਤ ਔਖੀ ਘਾਟੀ ਹੈ, ਕੋਈ ਵਿਰਲਾ ਗੁਰਮੁਖ ਇਸ ਘਾਟੀ ਚੜ੍ਹਦਾ ਹੈ, ਜਿੱਥੇ ਉਸਤਤ ਨਿੰਦਿਆ ਹਰਖ ਸੋਗ ਖੁਸ਼ੀ ਗਮ ਆਪਣਾ ਪਰਾਇਆ ਬਰਾਬਰ ਹੋ ਜਾਂਦਾ, ਕਿਸੇ ਚੀਜ਼ ਦਾ ਅਸਰ ਹੀ ਨਹੀਂ ਹੁੰਦਾ ਉਹਨਾਂ, ਬਿਲਕੁਲ ਬਰਾਬਰ ਹੋ ਜਾਂਦਾ, ਉਹਨਾਂ ਉੱਤੇ ਅਸਰ ਹੋਣਾ ਬੰਦ ਹੋ ਜਾਂਦਾ। ਲੱਖਾਂ ਲੋਕ ਉਹਨਾਂ ਦੀ ਨਿੰਦਿਆ ਕਰਨ, ਉਹਨਾਂ ਤੇ ਕੋਈ ਅਸਰ ਨਹੀਂ, ਲੱਖਾਂ ਲੋਕ ਉਹਨਾਂ ਦੀ ਵਡਿਆਈ ਕਰਨ ਤਾਂ ਵੀ ਉਹਨਾਂ ਤੇ ਕੋਈ ਅਸਰ ਨਹੀਂ। ਤੇ ਸਾਧ ਸੰਗਤ, ਆਪਣੇ ਮਨਾਂ ਦੀ ਹਾਲਤ ਆਪਾਂ ਨੂੰ ਪਤਾ ਹੈ। ਜੇ ਕੋਈ ਆਪਣੀ ਕਰੇ ਉਸਤਤ, ਫਿਰ ਉਹ ਬੰਦਾ ਆਪਾਂ ਨੂੰ ਲੱਗਦਾ ਚੰਗਾ। ਜੇ ਕੋਈ ਆਪਾਂ ਨੂੰ ਮਾੜਾ ਕਹਿਣ ਲੱਗ ਜਾਏ, ਨਿੰਦਿਆ ਕਰੇ, ਉਹ ਨਹੀਂ ਆਪਾਂ ਨੂੰ ਚੰਗਾ ਲੱਗਦਾ।
ਸੰਤ ਨੂੰ ਇਹ ਚੀਜ਼ ਨਾਲ ਕੋਈ ਵਾਸਤਾ ਨਹੀਂ, ਉਹ ਸੰਸਾਰ ਵੱਲੋਂ ਮੁੱਕ ਜਾਂਦਾ ਹੈ, ਸਿਰਫ ਉਹਦਾ ਸਰੀਰ ਇਸ ਦੁਨੀਆ 'ਚ ਰਹਿੰਦਾ ਹੈ। ਉਂਝ ਸੰਸਾਰ ਵਿੱਚ ਸੁਰਤ ਨਹੀਂ ਉਹਦੀ ਇੱਥੇ ਰਹਿੰਦੀ, ਸੁਰਤ ਸਦਾ ਵਾਸਤੇ ਉਹ ਮੰਡਲ ਚਲੀ ਜਾਂਦੀ, ਜਿੱਥੇ ਮਹਾਰਾਜ ਕਹਿੰਦੇ ਬੇਗਮਪੁਰਾ ਸ਼ਹਿਰ ਕੋ ਨਾਉ, ਦੂਖਾਂ ਦੋ ਨਹੀਂ ਤੈਂ ਠਾਉ, ਨਾ ਤਿਸ ਵੀਸ ਖਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਭਾਈ ਉੱਥੇ ਨਾ ਕੋਈ ਡਰ ਨਾ ਕੋਈ ਖਤਾ, ਉਹ ਤਾਂ ਬੇਗਮਪੁਰੇ ਵਿੱਚ ਰਹਿੰਦੇ ਨੇ, ਕੋਈ ਗਮ ਨਹੀਂ ਉਹਨਾਂ ਨੂੰ, ਉਸ ਅਵਸਥਾ ਵਿੱਚ। ਫਿਰ ਸਾਧ ਸੰਗਤ, ਜਦੋਂ ਸਰੀਰ ਤੋਂ ਉੱਪਰ ਉੱਠ ਕੇ ਸੁਰਤੀ ਸ਼ਬਦ ਵਿੱਚ ਰੱਬ ਵਿੱਚ ਟਿਕ ਜਾਂਦੀ, ਉਹਨਾਂ ਦੀ ਸੁਰਤ ਇੰਨੀ ਉੱਚੀ ਹੋ ਜਾਂਦੀ, ਉਹ ਬਹੁਤ ਦੂਰ ਤੱਕ ਵੇਖ ਲੈਂਦੇ। ਜਿਵੇਂ ਆਪਾਂ ਜ਼ਮੀਨ ਤੇ ਖੜ ਕੇ ਵੇਖਾਂਗੇ 10, 20, 50 ਬੰਦੇ ਦਿਸਣਗੇ। ਕਿਸੇ ਚੁਬਾਰੇ ਤੇ ਚੜ੍ਹ ਕੇ ਵੇਖੋ ਕੋਠੀ ਤੇ, ਤਾਂ ਤੁਹਾਨੂੰ 100, 200, 400 ਬੰਦਾ ਵੀ ਦਿਸ ਸਕਦਾ। ਬੰਦਾ ਤਾਂ ਉਹੀ, ਅੱਖਾਂ ਉਹੀ ਨੇ। ਜ਼ਮੀਨ ਤੇ ਖੜ ਕੇ ਵੇਖਿਆ 10, 20 ਬੰਦੇ ਦਿਸੇ ਨੇ। ਚੁਬਾਰੇ ਕੋਠੀ ਤੇ ਚੜ੍ਹ ਕੇ ਵੇਖੋ 100, 200 ਬੰਦਾ ਦੂਰ ਤੱਕ ਦਿਸਦਾ। ਏਦਾਂ ਉਚਾਈ ਵਿੱਚ ਚਲੇ ਜਾਓ, ਪਿੰਡ ਵਿੱਚ ਕੋਈ ਟੈਂਕੀ ਬਣੀ ਹੋਵੇ, ਉਹਦੇ ਤੇ ਚੜ੍ਹ ਕੇ ਵੇਖੋ, ਪੂਰਾ ਪਿੰਡ ਤੁਹਾਨੂੰ ਨਜ਼ਰ ਆਉਂਦਾ, ਪੂਰੇ ਘਰ, ਕਿ ਐਡਾ ਵੱਡਾ ਪਿੰਡ, ਤੁਹਾਨੂੰ ਤੁਹਾਡਾ ਪੂਰਾ ਪਿੰਡ ਦਿਸਣ ਲੱਗ ਜਾਏਗਾ। ਅੱਖਾਂ ਉਹੀ ਨੇ, ਜਿੰਨਾ ਉਚਾਈ ਵਿੱਚ ਜਾਈ ਜਾਓਗੇ ਉਨੀ ਦੁਨੀਆ ਦਿਸਣ ਲੱਗ ਪੈਂਦੀ ਹੈ। ਸਾਧੂ ਉਸ ਮੰਡਲ ਵਿੱਚ ਪਹੁੰਚਦਾ ਜਿੱਥੇ ਅੱਖਾਂ ਉਹੀਓ ਰਹਿੰਦੀਆਂ ਨੇ, ਪਰ ਸੱਜਣੋ ਉਹ ਸਾਡੇ ਅੰਦਰ ਤੱਕ ਵੇਖ ਲੈਂਦਾ ਹੈ। ਕੌਣ? ਸਾਧੂ ਦੀਆਂ ਅੱਖਾਂ ਜਿਹੜੀਆਂ ਨੇ ਉਹ ਸੁਰਤੀ ਦੀਆਂ ਅੱਖਾਂ ਤੁਹਾਡੇ ਪਿਛਲੇ ਜਨਮ ਕਰਮ ਨੂੰ ਵੇਖ ਲੈਂਦੇ। ਇਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਸਾਹਿਬ ਕਹਿੰਦੇ ਅੱਖੀਂ ਬਾਝੋਂ ਵੇਖਣ। ਭਾਈ ਉਹ ਬਿਨਾਂ ਅੱਖਾਂ ਤੋਂ ਵੇਖ ਲੈਂਦੇ ਨੇ, ਬੈਠੇ ਇੱਥੇ ਹੋਣਗੇ, ਸੈਂਕੜੇ ਮੀਲ ਦੂਰ ਵੇਖ ਲੈਂਦੇ ਨੇ ਕੀ ਹੋ ਰਿਹਾ। ਇੱਥੋਂ ਤੱਕ ਇੰਨੀ ਪਾਵਰ ਵੱਧ ਜਾਂਦੀ ਉਹਨਾਂ ਦੀ। ਅੱਖੀਂ ਬਾਝੋਂ ਵੇਖਣਾ ਬਿਨ ਕੰਨਾਂ ਸੁਣਨਾ। ਜੋ ਤੁਸੀਂ ਗੱਲਾਂ ਦੂਰ ਕਰੋਗੇ ਕਿਤੇ, ਤੁਹਾਡੀਆਂ ਗੱਲਾਂ ਏਡੀ ਦੂਰੋਂ ਸੁਣ ਲੈਣਗੇ ਉਹ ਬੈਠੇ, ਇੰਨੀ ਉਹਨਾਂ ਦੀ ਸਰੋਤ ਵੱਧ ਜਾਂਦੀ। ਆ ਬੰਦੇ ਦੀ ਬਣਾਈ ਇੱਕ ਟੈਕਨੋਲੋਜੀ ਹੈ ਨਾ ਕਿ ਚੈਨਲ ਚੱਲਦਾ ਕਿਤੇ ਹੋਰ ਤੇ live ਵੇਖ ਰਹੇ ਕਿਤੇ ਹੋਰ। ਹੁਣ live ਇੱਥੋਂ ਚੱਲਦਾ, ਆਪਾਂ ਇੱਥੇ ਬੈਠੇ ਨਾ, ਆਪਾਂ ਬੈਠੇ ਇਸ ਪਿੰਡ ਵਿੱਚ ਲੇਹਲ ਕਲਾਂ। ਆਹ live ਦੀ ਟੈਕਨੋਲੋਜੀ ਵੇਖੋ, ਇੱਥੋਂ ਲੋਕ ਤੁਹਾਨੂੰ ਹਾਲੈਂਡ ਵੇਖ ਰਹੇ ਨੇ, ਅਮਰੀਕਾ ਵੇਖ ਰਹੇ ਨੇ, ਇੰਗਲੈਂਡ ਵੇਖ ਰਹੇ ਨੇ। ਪ੍ਰੋਗਰਾਮ ਇੱਥੇ ਚੱਲਦਾ, ਵੇਖਣ ਵਾਲਾ ਇੰਗਲੈਂਡ ਬੈਠਾ, ਉਹਨੂੰ ਸਾਫ਼-ਸਾਫ਼ ਤੁਹਾਡੀਆਂ ਫੋਟੋਆਂ ਨਜ਼ਰ ਆਉਣੀ। ਉਹ ਤੁਹਾਨੂੰ ਦੱਸਦਾ ਕਿ ਬਾਈ ਤੂੰ ਚਾਹ ਲੰਗਰ ਵਿੱਚ ਬੈਠਾ ਸੀ, ਪਕੌੜੇ ਖਾ ਰਿਹਾ ਸੀ। ਤੁਸੀਂ ਕਹੋਗੇ ਤੈਨੂੰ ਕਿਵੇਂ ਪਤਾ? ਉਹ ਕਹਿੰਦਾ live ਚੱਲਦਾ। ਬੰਦੇ ਦਾ ਬਣਾਇਆ ਕੈਮਰਾ live ਇੱਥੋਂ ਦੂਜੇ ਦੇਸ਼ ਤੱਕ ਵਿਖਾ ਦਿੰਦਾ। ਤੇ ਯਾਦ ਰੱਖਿਓ, ਜਿਹੜੇ ਰੱਬ ਨੇ ਬੰਦਾ ਬਣਾਇਆ ਉਹ ਕੀ ਨਹੀਂ ਕਰ ਸਕਦਾ। ਜਦੋਂ ਰੱਬ ਨਾਲ ਕੋਈ ਜੁੜ ਜਾਂਦਾ, ਉਹ ਵੀ ਸੈਂਕੜੇ ਹਜ਼ਾਰਾਂ ਮੀਲ ਦੂਰ ਵੇਖ ਲੈਂਦਾ ਕੀ ਹੋ ਰਿਹਾ। ਉਹਨੂੰ ਇਹ live ਦੀ ਲੋੜ ਨਹੀਂ ਪੈਂਦੀ ਫਿਰ।
ਉਹਨੂੰ ਮਹਾਰਾਜ ਬਾਣੀ ਅੰਦਰ ਫਿਰ ਕਹਿੰਦੇ, ਅੱਖੀਂ ਬਾਝੋਂ ਵੇਖਣਾ ਬਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ ਬਿਨ ਹੱਥਾਂ ਕਰਨਾ, ਜੀਭੈ ਬਾਝੋਂ ਬੋਲਣਾ ਇਉ ਜੀਵਤ ਮਰਨਾ। ਨਾਨਕ ਹੁਕਮ ਪਛਾਣ ਕੈ ਤਉ ਖਸਮੈ ਮਿਲਣਾ। ਕਹਿੰਦੇ ਭਾਈ ਉਹ ਤਾਂ ਫਿਰ ਹੁਕਮ ਨੂੰ ਪਛਾਣ ਲੈਂਦੇ, ਖਸਮ ਨੂੰ ਮਿਲ ਜਾਂਦੇ, ਬਿਨਾਂ ਅੱਖਾਂ ਤੋਂ ਬਹੁਤ ਕੁਝ ਵੇਖ ਲੈਂਦੇ, ਬਿਨਾਂ ਕੰਨਾਂ ਤੋਂ ਸੁਣ ਲੈਂਦੇ ਨੇ, ਬਿਨਾਂ ਜੀਭ ਤੋਂ ਬੋਲ ਵੀ ਲੈਂਦੇ। ਜਿਨ੍ਹਾਂ ਦੀ ਯਾਦ ਵਿੱਚ ਬੈਠੇ ਹੁੰਦੇ। ਰਾਜਾ ਸਾਹਿਬ ਇੱਕ ਵਾਰ ਆਪਣੀ ਮਸਤੀ 'ਚ ਬੈਠੇ ਤਾਂ ਉਹ ਪਰਿਵਾਰ ਸਰਦਾਰ ਕਿਰਪਾ ਸਿੰਘ ਦਾ ਤਿੰਨ ਚਾਰ ਭਾਈ ਸੀ, ਉਹਨਾਂ ਸੇਵਾ ਕਰਨੀ, ਲੰਗਰ ਪ੍ਰਸ਼ਾਦਾ ਛਕਾਉਣਾ। ਤਾਂ ਉਹ ਮਾਤਾ ਨੰਦੀ ਤੇ ਕਿਰਪਾ ਸਿੰਘ ਉਹ ਬੜੇ ਮਹਾਂਪੁਰਸ਼ਾਂ ਤੇ ਰਾਜਾ ਸਾਹਿਬ ਤੇ ਬਹੁਤ ਦਿਆਲੂ, ਅੰਦਰੋਂ ਭਾਵਨਾ ਸ਼ਰਧਾ ਇੰਨੀ ਬਣੀ, ਰੋਜ਼ ਸੇਵਾ ਕਰ। ਕਹਿੰਦੇ ਉਹਨਾਂ ਦੇ ਬੱਚਾ ਨਹੀਂ ਸੀ ਕੋਈ। ਉਹਦੇ ਭਰਾ ਨੇ ਇੱਕ ਦਿਨ ਮਿਹਣਾ ਮਾਰਿਆ, ਕਹਿੰਦੇ ਉਹ ਐਵੇਂ ਰਾਜਾ ਸਾਹਿਬ ਤੇ ਆਪਣਾ ਪੈਸਾ ਨਾ ਖਰਚੀ ਜਾਓ, ਤੁਸੀਂ ਦੋਏ ਮੀਆਂ ਬੀਬੀ ਜਦੋਂ ਦੇਖੋ ਉੱਥੇ ਸੇਵਾ ਕਰਦੇ ਰਹਿੰਦੇ। ਕਹਿੰਦੇ ਫਿਰ ਇੰਨਾ ਚਿਰ ਹੋ ਗਿਆ ਤੁਹਾਨੂੰ ਮਿਲਿਆ ਤਾਂ ਹੈ ਨਹੀਂ ਕੁਛ। ਤਾਂ ਉਹ ਜਦੋਂ ਐਂ ਕੋਈ ਕਹਿੰਦਾ, ਕਈ ਵਾਰ ਮਨ ਕੱਚਾ ਹੁੰਦਾ, ਉੱਤੇ ਦੁਬਿਧਾ ਪੈ ਜਾਂਦੀ। ਅਧੂਰਾ ਮਨ ਜਿਹੜਾ ਨਾ, ਉਹਨੂੰ ਮਾੜਾ ਜਿਹਾ ਕੋਈ ਕਹਿੰਦਾ ਉਹ ਸ਼ੱਕ ਪੈ ਜਾਂਦੀ। ਜਿਹੜਾ ਇੱਕ ਦ੍ਰਿੜ ਮਨ ਹੁੰਦਾ, ਪੱਕਾ ਮਨ, ਉਹਨੂੰ ਜੋ ਮਰਜ਼ੀ ਕਹੀ ਜਾਓ ਉਹ ਨਹੀਂ ਹਟਦਾ। ਜਿਹੜੇ ਕੱਚੇ ਮਨ ਵਾਲੇ ਲੋਕ ਹੁੰਦੇ, ਜੇ ਕੋਈ ਮਾੜੀ ਜਿਹੀ ਗੱਲ ਕਹਿੰਦੇ ਸ਼ੱਕ ਪੈ ਜਾਂਦੀ ਵੀ ਗੱਲ ਤਾਂ ਸਹੀ ਹੈ। ਅਸੀਂ ਐਵੇਂ ਮਗਰ ਮਗਰ ਘੁੰਮੀ ਜਾਂਦੇ, ਜਿੱਥੇ ਜਾ ਕੇ ਬਹਿੰਦੇ ਉੱਥੇ ਲੰਗਰ ਰੋਟੀ ਲੈ ਜਾਈਦੀ ਆ, ਸੇਵਾ ਕਰੀਦੀ ਹੈ। ਕਈ ਵਾਰ ਛਕਦੇ ਨੇ, ਕਈ ਵਾਰ ਨਹੀਂ ਵੀ ਛਕਦੇ, ਪਰ ਸਾਨੂੰ ਤਾਂ ਕੋਈ ਮਿਲਿਆ ਹੀ ਨਹੀਂ। ਮਨ ਤੇ ਥੋੜ੍ਹੀ ਜਿਹੀ ਸ਼ੱਕ ਹੋ। ਪਿੰਡੋਂ ਕਿਸੇ ਮਾਈ ਨੇ ਕਿਹਾ, ਨੰਦੀ ਇੱਕ ਬਾਬਾ ਆ ਮਾਝੇ ਵੱਲ ਰਹਿੰਦਾ, ਧਾਗਾ ਤਵੀਤ ਦਿੰਦਾ, ਬੜੇ ਲੋਕਾਂ ਨੂੰ ਖੈਰ ਪਈ ਹੈ, ਫਲ ਪਾਉਂਦਾ, ਕਈਆਂ ਦੇ ਔਲਾਦ ਹੁੰਦੀ ਹੈ, ਜੇ ਤੂੰ ਮੇਰੇ ਨਾਲ ਚੱਲੇ। ਉਹਨੇ ਕਿਹਾ ਕਦੋਂ ਜਾਣਾ? ਕਹਿੰਦੀ ਐਤਵਾਰ ਜਾਣਾ। ਦੋਵੇਂ ਮਾਈਆਂ ਪਿੰਡੋਂ ਬਹਾਨਾ ਬਣਾਇਆ ਵਸੀ ਰਿਸ਼ਤੇਦਾਰੀ 'ਚ ਕਿਤੇ ਮਕਾਨ ਚੱਲੀਆਂ। ਪਿੰਡੋਂ ਲੰਘਣ ਲੱਗਿਆਂ ਚੁੰਨੀਆਂ ਦੋ ਲੈ ਲਈਆਂ, ਇੱਕ ਪਾ ਲਈ ਝੋਲੇ ਵਿੱਚ, ਇੱਕ ਸਿਰ ਤੇ ਲੈ ਲਈ। ਉਹ ਹੁਣ ਸਿਰ ਤੇ ਚੁੰਨੀ ਤਾਂ ਵੀ ਪਿੰਡੋਂ ਕੋਈ ਬੁਲਾਵੇ ਨਾ ਵੀ ਕਿੱਧਰ ਚੱਲੀਆਂ, ਐਤਵਾਰ ਆ ਕਿਤੇ ਚੱਲੀਆਂ ਹੋਣਗੀਆਂ। ਕਹਿੰਦੀਆਂ ਅਸੀਂ ਤਾਂ ਰਿਸ਼ਤੇਦਾਰੀ ਕਿਤੇ ਮਕਾਨ ਚੱਲੀਆਂ, ਚੱਲੀਆਂ ਗਈਆਂ। ਤੇ ਜਿਹੜੇ ਰਸਤੇ ਲੰਘੀਆਂ ਮੋਹਰੇ ਰਾਜਾ ਸਾਹਿਬ ਬੈਠੇ। ਮਨ ਚ ਆਇਆ ਨੰਦੀ ਦੇ ਜਾਂਦਿਆਂ ਜਾਂਦਿਆਂ ਮੱਥਾ ਟੇਕ ਜਾਂਦੇ। ਜਦੋਂ ਦੋਵੇਂ ਜਣੀਆਂ ਨਮਸਕਾਰ ਕਰਕੇ ਤੁਰਨ ਲੱਗੀਆਂ, ਰਾਜਾ ਸਾਹਿਬ ਨੇ ਆਵਾਜ਼ ਦੇ ਕੇ ਕਿਹਾ, ਕਹਿੰਦੇ ਨੰਦੀਏ ਦਰ ਦਰ ਤੇ ਨਹੀਂ ਮੰਗੀਦਾ, ਇੱਕ ਤੇ ਵਿਸ਼ਵਾਸ ਰੱਖੀ। ਨੰਦੀਏ ਦਰ ਦਰ ਤੇ ਨਹੀਂ ਮੰਗੀਦਾ, ਇੱਕ ਤੇ ਵਿਸ਼ਵਾਸ ਰੱਖੀਦਾ।
ਨਾਲੇ ਇੰਨਾ ਚੋਰੀ ਕਰਕੇ ਨਹੀਂ ਕਿਤੇ ਜਾਈਦਾ। ਹੱਥ ਜੋੜ ਕੇ ਕਹਿੰਦੀ, ਮਹਾਰਾਜ ਜੀ ਫਿਰ ਤੁਹਾਨੂੰ ਪਤਾ ਹੀ ਹੈ। ਤਾਂ ਮਹਾਰਾਜ ਹੱਸ ਕੇ ਫਿਰ ਰਾਜਾ ਸਾਹਿਬ ਬੋਲੇ, ਕਹਿੰਦੇ ਚੱਲੀ ਹੈ ਪੁੱਤ ਮੰਗਣ ਤੇ ਬਹਾਨਾ ਮਕਾਨ ਦਾ ਬਣਾਇਆ, ਚਰਨੀ ਢਹਿ ਪਿਆ। ਕਹਿੰਦੇ ਜੀ ਗਲਤੀ ਹੋ ਗਈ। ਕਹਿੰਦੇ ਇੱਕ ਤੇ ਰਹੀਦਾ, ਥਾਂ ਥਾਂ ਤੇ ਨਹੀਂ ਮੰਗੀ, ਜਾਂ ਇੱਥੋਂ ਵਾਪਸ ਮੁੜ ਜਾ, ਕਿਸੇ ਬਾਬੇ ਕੋਲ ਧਾਗਾ ਤਵੀਤ ਲਿਜਾਣ ਲੈਣ ਦੀ ਲੋੜ ਨਹੀਂ ਹੈ, ਕਿਤੇ ਮੱਥਾ ਟੇਕਣ ਦੀ ਲੋੜ ਨਹੀਂ, ਜਾਂ ਨੰਦੀਏ ਇੱਥੋਂ ਹੀ ਖੈਰ ਪੈ ਗਈ, ਤੇਰੇ ਪੁੱਤਰ ਹੋਣਗੇ। ਔਰ ਸਾਧ ਸੰਗਤ ਉਹਨਾਂ ਦੇ ਪੁੱਤਰ ਹੋਏ, ਔਲਾਦ ਹੋਈ, ਬਾਅਦ ਵਿੱਚ ਜੋੜੇ ਵੀ ਹੋਏ। ਕਹਿਣ ਤੋਂ ਭਾਵ ਇਹ ਹੈ, ਸਾਡੇ ਮਨਾਂ ਵਿੱਚ ਕਈ ਵਾਰ ਮਨ ਅਧੂਰਾ ਹੈ, ਛੇਤੀ ਕਾਹਲਾ ਪੈ ਜਾਂਦਾ ਸਾਨੂੰ ਮਿਲੇ। ਬੰਦਗੀ ਵਾਲੇ ਤੁਹਾਡੇ ਅੰਦਰ ਦੀਆਂ ਵੇਖ ਲੈਂਦੇ ਨੇ ਕਿ ਕੀ ਕੁਝ ਹੈ, ਉਹ ਸਭ ਕੁਝ ਜਾਣ ਲੈਂਦੇ ਨੇ ਕਿੱਥੇ ਕੀ ਚੱਲਿਆ। ਜੋ ਸੈਂਕੜੇ ਮੀਲ ਦੂਰ ਬਹਿ ਕੇ ਗੱਲਾਂ ਕਰੋ, ਉਹਨਾਂ ਨੂੰ ਸੁਣ ਜਾਂਦੀਆਂ ਨੇ। ਉਹ ਬਿਨਾਂ ਕੰਨਾਂ ਤੋਂ ਸੁਣ ਲੈਂਦੇ ਨੇ, ਬਿਨਾਂ ਅੱਖਾਂ ਤੋਂ ਵੇਖ ਲੈਂਦੇ ਨੇ, ਬਿਨਾਂ ਪੈਰਾਂ ਤੋਂ ਕਿਤੇ ਚੱਲ ਕੇ ਚਲੇ ਜਾਂਦੇ ਨੇ। ਕਈ ਵਾਰ ਉਹਨਾਂ ਦਾ ਭੁਲੇਖਾ ਤੁਹਾਨੂੰ ਪਏਗਾ। ਇਸ ਤਰ੍ਹਾਂ ਦੀਆਂ ਵੀ katha ਸੁਣੀਆਂ ਹੋਣਗੀਆਂ ਵੀ ਉਹ ਤਾਂ ਸਰੀਰ ਇੱਥੇ ਬੈਠੇ ਸੀ ਸੰਤ, ਜਦੋਂ ਉੱਥੇ ਗਏ ਤਾਂ ਉੱਥੇ ਹੀ ਮੋਹਰੇ ਮਿਲ ਪਏ, ਉੱਥੇ ਕਿਵੇਂ ਚਲੇ ਗਏ। ਬੰਦਗੀ ਵਾਲੇ ਇਸ ਤਰੀਕੇ ਨਾਲ ਜਦੋਂ ਰੱਬ ਦਾ ਰੂਪ ਹੋ ਜਾਂਦੇ, ਫਿਰ ਜਿੱਥੇ ਉਹਨਾਂ ਨੂੰ ਕੋਈ ਯਾਦ ਕਰੇ ਉੱਥੇ ਉਹਨਾਂ ਦਾ ਸਰੂਪ ਬਣ ਜਾਂਦਾ। ਇਹਨੂੰ ਬਹੁਤੇ ਅੱਖਰਾਂ 'ਚ ਵਿਆਖਿਆ ਨਹੀਂ ਕੀਤੀ ਜਾ ਸਕਦੀ, ਅੱਜ ਦੇ ਯੁੱਗ ਵਿੱਚ ਸਿੱਧ ਕਰਨਾ ਔਖਾ ਹੈ, ਪਰ ਇਹ ਗੱਲ ਸੱਚ ਹੈ ਕਿ ਸਾਧ ਸੰਗਤ ਰੱਬ ਦੀਆਂ ਬਾਤਾਂ ਜਿਹੜੀਆਂ, ਜਦੋਂ ਸੰਸਾਰ ਦੀਆਂ ਬਾਤਾਂ ਖੋਜ ਮੁੱਕ ਜਾਂਦੀ, ਉਦੋਂ ਰੱਬ ਦੇ ਘਰ ਦੀ ਕਹਾਣੀ ਸ਼ੁਰੂ ਹੁੰਦੀ। ਇਹਨੂੰ ਮਹਾਰਾਜ ਨੇ ਬਾਣੀ ਅੰਦਰ ਕਿਹਾ, ਕਹਿੰਦੇ ਭਾਈ ਉਹ ਬਿਨਾਂ ਪੈਰਾਂ ਤੋਂ ਪਹੁੰਚ ਜਾਂਦੇ ਜਿੱਥੇ ਜਾਣਾ, ਉਹਨਾਂ ਵਾਸਤੇ ਚੀਜ਼ਾਂ ਦੀ ਲੋੜ ਨਹੀਂ ਪੈਂਦੀ। ਕਿਉਂ? ਹੁਣ ਉਹ ਉਸ ਉਚਾਈ ਵਿੱਚ ਚਲੇ ਗਏ ਜਿੱਥੇ ਰੱਬ ਵਸਦਾ। ਰੱਬ ਸਰਵ ਵਿਆਪਕ ਹੈ, ਕਿਤੇ ਵੀ ਪ੍ਰਗਟ ਹੋ ਸਕਦਾ ਹੈ। ਜਿਹੜੇ ਰੱਬ ਵਿੱਚ ਸਮਾ ਗਏ ਉਹ ਵੀ ਰੱਬ ਵਰਗੇ ਹੋ ਗਏ। ਇਹਨੂੰ ਮਹਾਰਾਜ ਕਹਿੰਦੇ, ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਦਿਆ। ਭਾਈ ਉਹਨਾਂ 'ਚ ਭੇਦ ਨਾ ਸਮਝੋ, ਰੱਬ ਵਰਗੇ ਹੋ ਗਏ। ਅਬ ਤੋਂ ਜਾਏ ਚੜੈ ਸਿੰਘਾਸਨ, ਮਿਲੇ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੈ ਪਛਾਨੀ। ਰੱਬ ਤੇ ਕਬੀਰ ਇੱਕ ਹੋਵੇ, ਕੋਈ ਪਛਾਣ ਨਹੀਂ ਸਕਦਾ। ਹਾਂ, ਅਗਲੀ ਗੱਲ, ਸੰਤ ਫਿਰ ਕਈ ਮੱਤਾਂ ਦੇ ਨੇ।